ਜਿੰਨੇ ਪ੍ਰੋਜੈਕਟਾਂ ਦੀਆਂ ਗੱਲਾਂ ਕਰਦੇ ਨੇ,
ਜੀ।
ਇਹ ਸਾਰੇ ਪ੍ਰੋਜੈਕਟ ਸੈਂਟਰ ਗੌਰਮੈਂਟ ਦੇ ਪੈਸੇ ਨਾਲ।
ਹੂੰ।
ਤਾਂ ਜੋ ਜੋ ਪੰਜਾਬ ਦਾ ਬੇੜਾ ਗਰਕ ਹੋਇਆ ਇਹਨਾਂ ਲੋਕਾਂ ਨੇ ਪਿਛਲੇ ਪੰਜ ਸਾਲ ਕਾਂਗਰਸ ਵੱਲੋਂ, ਤਿੰਨ ਸਾਲ ਹੋ ਗਏ ਇਹਨਾਂ ਵੱਲੋਂ, ਜਿੰਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਹਰ ਸਤਰ ਦੇ ਉੱਤੇ ਪੰਜਾਬ ਦੇ ਲੋਕਾਂ ਦਾ ਘਾਣ ਕੀਤਾ, ਕਮ ਸੇ ਕਮ ਲੋਕ ਉਹ ਤੋਂ ਆਪਣਾ ਛੁਟਕਾਰਾ ਚਾਹੁੰਦੇ ਨੇ। ਉਹ ਔਰ ਜਿਹੜੇ ਮਾਨਯਵਰ ਰਾਜ ਸਭਾ ਮੈਂਬਰ ਸਾਹਿਬ ਕਹਿੰਦੇ ਨੇ ਵੀ ਮੇਰੇ ਪ੍ਰਯਾਸਾਂ ਨਾਲ ਹੋਇਆ, ਇਹਨਾਂ ਨੂੰ ਪੁੱਛੋ ਉਹਦੇ ਉਦਘਾਟਨ ਤੇ ਗਏ ਸੀ ਜਾਂ ਲੁਧਿਆਣੇ ਫੰਕਸ਼ਨ ਸੀਗਾ ਰੇਲਵੇ ਸਟੇਸ਼ਨ ਤੇ, ਉਹਨੇ ਤਾਂ ਉੱਥੇ ਮੌਜੂਦਗੀ ਵੀ ਨਹੀਂ ਸੀ।
ਹੂੰ। ਹੂੰ। ਜੀ। ਇਹ ਇਹੀ ਮੈਂ ਧੀਮਾਨ ਸਾਹਿਬ, ਲੁਧਿਆਣਾ ਜ਼ਿਮਨੀ ਚੋਣਾਂ ਦਾ ਅਖਾੜਾ ਭਖਿਆ ਹੋਇਆ। ਹਾਲਾਂਕਿ ਚੋਣ ਕਮਿਸ਼ਨ ਵੱਲੋਂ ਚੋਣਾਂ ਦਾ ਐਲਾਨ ਹੋਣਾ, ਪਰ ਜੇ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਹੈ। ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਦਾ ਐਲਾਨ ਹਾਲ ਤੱਕ ਨਹੀਂ ਕੀਤਾ ਗਿਆ। ਹਾਲਾਂਕਿ ਭਾਰਤੀ ਜਨਤਾ ਪਾਰਟੀ ਨੂੰ ਲੰਘੀਆਂ ਲੋਕ ਸਭਾ ਚੋਣਾਂ ਵਿੱਚ ਚੰਗਾ ਵੋਟ ਸ਼ੇਅਰ ਇਸ ਹਲਕੇ ਤੋਂ ਮਿਲਿਆ ਸੀ। ਕਿ ਭਾਰਤੀ ਜਨਤਾ ਪਾਰਟੀ ਨੂੰ ਹਲਕੇ ਵਿੱਚ ਉਮੀਦਵਾਰ ਨਹੀਂ ਲੱਭ ਰਿਹਾ? ਕੀ ਹੈ ਰਣਨੀਤੀ? ਸਾਡੇ ਨਾਲ ਰਜਨੀਸ਼ ਧੀਮਾਨ ਜੀ ਨੇ, ਜ਼ਿਲ੍ਹਾ ਪ੍ਰਧਾਨ, ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਔਰ ਨਾਲ ਨਾਲ ਬਹੁਤ ਬਹੁਤ ਵਧਾਈਆਂ। Punjabi Khabran ਜੋ ਤੁਸੀਂ ਨਵਾਂ ਚੈਨਲ ਲਾਂਚ ਕਰ ਰਹੇ ਹੋ, ਉਹਦੀਆਂ ਸਾਰੇ ਪੰਜਾਬੀਆਂ ਨੂੰ ਔਰ ਦਰਸ਼ਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਜੀ ਧੀਮਾਨ ਸਾਹਿਬ, ਜਿਵੇਂ ਮੈਂ ਗੱਲ ਕੀਤੀ ਹੈ ਵੀ ਅ, ਸਾਰੇ ਉਮੀਦਵਾਰ ਵੱਲੋਂ, ਅ, ਪਾਰਟੀ ਵੱਲੋਂ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ। ਭਾਰਤੀ ਜਨਤਾ ਪਾਰਟੀ ਨੂੰ ਲੋਕ ਸਭਾ ਵਿੱਚ ਚੰਗਾ ਵੋਟ ਸ਼ੇਅਰ ਮਿਲਿਆ ਸੀ। ਹੁਣ ਦਿੱਕਤ ਕਿੱਥੇ ਆ ਰਹੀ ਹੈ? ਕਿਉਂ ਨਹੀਂ ਉਮੀਦਵਾਰ ਲੱਭਿਆ ਜਾ ਰਿਹਾ? ਕੀ ਗੱਲ ਅ, ਜਿਹੜੀਆਂ ਗੱਲਾਂ ਵਿਰੋਧੀ ਕਰਦੇ ਸੀ ਵੀ ਸਿਰਫ ਰਾਮ ਮੰਦਿਰ ਕਰਕੇ ਵੋਟਾਂ ਮਿਲੀਆਂ, ਉਸੇ ਚੱਕਰ 'ਚ ਹੁਣ ਬੀਜੇਪੀ ਚਾਹੁੰਦੀ ਹੈ ਵੀ ਵਧੀਆ ਉਮੀਦਵਾਰ ਉਤਾਰਿਆ ਜਾਵੇ ਜਾਂ ਹੁਣ ਖਾਨਾ ਪੂਰਤੀ ਹੋਏਗਾ ਜੀ?
<laughs> ਦੇਖੋ, ਖਾਨਾ ਪੂਰਤੀ ਕਿਉਂ ਹੋਏਗੀ?
ਜੀ।
ਬੀਜੇਪੀ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ, ਠੀਕ ਹੈ ਨਾ, ਰਾਸ਼ਟਰੀ ਤੌਰ ਤੇ ਤੀਸਰੀ ਵਾਰੀ ਸੱਤਾ 'ਚ ਆ।
ਜੀ। ਜੀ।
ਅਸੀਂ ਖਾਨਾ ਪੂਰਤੀ ਕਿਉਂ ਕਰਾਂਗੇ?
ਜੀ।
ਬੀਜੇਪੀ ਨੇ ਤਾਂ ਉਸ ਵੇਲੇ ਖਾਨਾ ਪੂਰਤੀ ਨਹੀਂ ਕੀਤੀ ਜਦੋਂ ਸੰਸਦ 'ਚ ਦੋ ਮੈਂਬਰ ਸੀਗੇ।
ਜੀ।
ਜੇ ਜਿੱਥੇ ਤੱਕ ਸਵਾਲ ਆ ਵੀ ਕੈਂਡੀਡੇਟ ਦੇ ਅਨਾਉਂਸਮੈਂਟ ਦਾ, ਇੱਕ ਪ੍ਰਕਿਰਿਆ ਹੁੰਦੀ ਆ, ਉਹਦੇ ਚੋਂ ਨਿਕਲ ਕੇ ਸਾਰਾ ਕੁਝ ਬਾਹਰ ਆਉਂਦਾ। ਇਲੈਕਸ਼ਨ ਹਜੇ ਜੋ ਤੁਸ ਤੋਂ ਤੁਹਾਡੇ ਰਾਹੀਂ ਵੀ ਖਬਰਾਂ ਆਉਂਦੀਆਂ ਨੇ, ਅਲੱਗ-ਅਲੱਗ ਸੂਤਰਾਂ ਤੋਂ ਪਤਾ ਲੱਗਦਾ ਕਿ ਉਹ ਜਾ ਕੇ ਹਜੇ ਸ਼ਾਇਦ ਜੂਨ ਦੇ ਵਿੱਚ ਜਾ ਕੇ ਚੁਣਾਵ ਹੋਣੇ ਨੇ, ਤਾਂ ਉਹਦੇ ਲਈ ਵੀ ਹਜੇ ਦੋ ਮਹੀਨੇ ਦਾ ਟਾਈਮ ਪਿਆ।
ਜੀ। ਹੂੰ।
ਔਰ ਕੈਂਡੀਡੇਟ ਇਹਨਾਂ ਨੇ ਸਾਡੇ ਬਾਕੀ ਲੋਕਾਂ ਨੇ ਤਿੰਨ ਤਿੰਨ ਮਹੀਨੇ ਪਹਿਲਾਂ ਦੇ ਅਨਾਉਂਸ ਕੀਤੇ ਹੋਏ ਆ।
ਜੀ।
ਰਾਜਨੀਤਿਕ ਇਤਿਹਾਸ 'ਚ ਕਦੇ ਪੰਜ ਪੰਜ ਮਹੀਨੇ ਪਹਿਲਾਂ ਕੈਂਡੀਡੇਟ ਅਨਾਉਂਸ ਹੁੰਦੇ ਮੈਂ ਤਾਂ ਆਪਣੇ ਜੀਵਨ 'ਚ ਦੇਖੇ ਨਹੀਂ, ਠੀਕ ਹੈ ਨਾ।
ਜੀ।
ਅਸੀਂ ਇੱਕ ਪਾਸੇ ਅੱਜ ਦੇਸ਼ ਅੱਗੇ ਵਧ ਰਿਹਾ, ਵਨ ਨੇਸ਼ਨ ਵਨ ਰਾਸ਼ਟਰ ਦੀ ਗੱਲ ਕਰਦੇ ਹਾਂ।
ਹੂੰ।
ਉਹ ਕਿਉਂ ਕਰਦੇ ਆ?
ਹੂੰ।
ਕਿ ਲੋਕਾਂ ਦੀ ਵੇਸਟ ਨਾ ਹੋਵੇ ਐਨਰਜੀ, ਸਾਡਾ ਸਰਕਾਰੀ ਧਨ ਦੀ ਦੁਰਉਪਯੋਗ ਨਾ ਹੋਵੇ, ਲੋਕਾਂ ਦਾ ਦੁਰਉਪਯੋਗ ਨਾ ਹੋਵੇ, ਚੁਣਾਵ ਇੱਕ ਹੋਣ ਤਾਂ ਜੋ ਇੱਕ ਸਮੇਂ ਦੇ ਉੱਤੇ ਲੋਕ ਥੋੜ੍ਹੇ ਸਮੇਂ 'ਚ ਆਪਣਾ ਮਤ ਦੇ ਕੇ ਔਰ ਸਾਰਾ ਹਰ ਚੀਜ਼ ਦੀ ਬੱਚਤ ਹੋਵੇ, ਸਮੇਂ ਤੋਂ ਲੈ ਕੇ ਪੈਸੇ ਤੋਂ ਲੈ ਕੇ ਐਨਰਜੀ ਤੋਂ ਲੈ ਕੇ ਸਭ ਕੁਛ।
ਹੂੰ। ਜੀ।
ਅਸੀਂ ਅਗਰ ਪੰਜ ਪੰਜ ਮਹੀਨੇ ਚੁਣਾਵ ਪ੍ਰਚਾਰ 'ਚ ਰਵਾਂਗੇ ਇੱਕ ਜਿਮਨੀ ਚੋਣਾਂ ਦੇ,
ਹੂੰ।
ਸੂਬੇ ਦੀ ਸਰਕਾਰ ਲੱਗ ਜਾਈਏ ਤੇ ਸੂਬੇ ਦੀ ਡਿਵੈਲਪਮੈਂਟ ਕਿੱਥੇ ਜਾ ਰਹੀ ਹੈ?
ਜੀ ਹੂੰ
ਇਹ ਬੜਾ ਵੱਡੇ ਸਵਾਲੀਆ ਨਿਸ਼ਾਨ ਨੇ।
ਪਰ ਪਰ ਮੀਟਿੰਗਾਂ ਤਾਂ ਤੁਹਾਡੇ ਵੱਲੋਂ ਦ- ਅ, ਜਾਰੀ ਨੇ, ਤੁਹਾਡੇ ਇੰਚਾਰਜ ਆਉਂਦੇ ਨੇ, ਤੁਸੀਂ ਵੀ ਵੈਸਟ ਹਲਕੇ ਵੱਖ-ਵੱਖ ਵਾਰਡ ਦੇ ਵਿੱਚ ਮੀਟਿੰਗ ਕਰਦੇ, ਪ੍ਰਚਾਰ ਤਾਂ ਤੁਹਾਡੇ ਵੱਲੋਂ ਵੀ ਸ਼ੁਰੂ ਕਰ ਦਿੱਤਾ ਗਿਆ, ਭਾਵੇਂ ਤਿੰਨ ਮਹੀਨੇ ਪਏ ਆ।
ਨਹੀਂ, ਅਸ ਦੇਖੋ, ਮੈਂ ਤੁਹਾਨੂੰ ਦੱਸਦਾ, ਸਾਡੀ ਇੱਕ ਪ੍ਰਕਿਰਿਆ ਭਾਰਤੀ ਜਨਤਾ ਪਾਰਟੀ 'ਚ ਇੱਕ ਗੱਲ ਬੜੀ ਕਲੀਅਰ ਆ ਵੀ ਸਾਡਾ ਚੁਣਾਵ ਪ੍ਰਚਾਰ ਕਦੋਂ ਸ਼ੁਰੂ ਹੁੰਦਾ?
ਹੂੰ ਹੂੰ ਜੀ।
ਉਹ ਉਦੋਂ ਸ਼ੁਰੂ ਹੋ ਜਾਂਦਾ ਜਦੋਂ ਪਹਿਲੀ ਚੋਣ ਖਤਮ ਹੋ ਜਾਂਦੀ ਆ।
ਹੂੰ
ਉਹ ਪ੍ਰਚਾਰ ਨਹੀਂ, ਉਹ ਅਗਲੇ ਚੁਣਾਵਾਂ ਦੀ ਤਿਆਰੀ ਹੁੰਦੀ ਹੈ।
ਜੀ।
ਉਹਦੇ ਲਈ ਅਸੀਂ ਆਪਣੇ ਵਰਕਰਾਂ 'ਚ, ਆਪਣੇ ਕੈਡਰ 'ਚ ਹਮੇਸ਼ਾ ਵਿਚਰਦੇ ਹਾਂ, ਪੁਰਾਣੀਆਂ ਜੇ ਕੋਈ ਕਮੀਆਂ ਉਹਦਾ ਮੰਥਨ ਕਰਦੇ ਹਾਂ।
ਹੂੰ
ਉਹ ਰੈਗੂਲਰ ਜੇ ਪੰਜ ਸਾਲ ਬਾਅਦ ਚੁਣਾਵ ਹੋਣੇ ਤਾਂ ਪੰਜ ਸਾਲ ਕਰਦੇ ਹਾਂ, ਇੱਕ ਪ੍ਰਕਿਰਿਆ ਪਾਰਟੀ ਦੀ।
ਹੂੰ ਜੀ।
ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੈਂਡੀਡੇਟ ਪੰਜ ਸਾਲ ਪਹਿਲਾਂ ਅਨਾਉਂਸ ਕਰ ਦਈਏ।
ਜੀ।
ਹਾਈ ਕਮਾਨ ਆ ਰਹੀ ਆ, ਹੋਰ ਬੜੇ ਪਾਰਟੀ ਦੇ ਕੰਮ ਨੇ, ਲਗਾਤਾਰ ਪਾਰਟੀ ਦੀਆਂ ਗਤੀਵਿਧੀਆਂ ਨੇ, ਉਹਨਾਂ ਦੇ ਲਈ ਵੀ ਆ ਰਹੇ ਆ, ਇਹਦੇ ਲਈ ਵੀ ਮੰਥਨ ਹੋ ਰਿਹਾ। ਵੈਸਟ ਹਲਕੇ ਨੂੰ, ਵੈਸਟ ਹਲਕੇ ਦਾ ਜਿਹੜਾ ਵੋਟਰ ਆ ਉਹ ਲੁਧਿਆਣੇ ਦੇ ਵਿੱਚ ਬੜਾ ਅਗਰਣੀ ਵੋਟਰ ਆ।
ਹੂੰ ਜੀ।
ਸਭ ਵੱਡੇ ਤੋਂ ਵੱਡਾ ਇੰਡਸਟਰੀਲਿਸਟ, ਵੱਡੇ ਤੋਂ ਵੱਡਾ ਬਿਊਰੋਕਰੇਟਸ, ਐਡਵੋਕੇਟਸ, ਸੀਏ, ਹਰ ਉਸ ਇਲਾਕੇ ਦੀ ਨੁਮਾਇੰਦਗੀ ਕਰਦੇ ਆ।
ਜੀ। ਜੀ।
ਸੋ ਐਸਾ ਪੜ੍ਹਿਆ ਲਿਖਿਆ ਵੋਟਰ ਕਿੰਨਾ ਸਮਾਂ ਦੇ ਸਕਦਾ ਇਲੈਕਸ਼ਨ ਦੇ ਲਈ?
ਜੀ।
ਅਸੀਂ ਕਿਸ ਢੰਗ ਦੇ ਨਾਲ ਉਸ ਇਲਾਕੇ 'ਚ ਵਿਚਰ ਰਹੇ ਹਾਂ? ਇਸ ਕਰਕੇ ਮੈਂ ਸਵਾਲ ਤੁਹਾਨੂੰ ਖੜਾ ਕਰ ਰਿਹਾ। ਸਮਾਂ ਸਹੀ ਆਉਣ ਤੇ ਭਾਰਤੀ ਜਨਤਾ ਪਾਰਟੀ ਆਪਣਾ ਮਜ਼ਬੂਤ ਕੈਂਡੀਡੇਟ ਦਊਗੀ ਔਰ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਇਹ ਚੁਣਾਵ ਜਿੱਤ ਕੇ ਵੀ ਅਸੀਂ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਨਵੀਂ ਸ਼ੁਰੂਆਤ ਕਰੂਗੀ।
ਪਰ ਵਿਰੋਧੀਆਂ ਵਿੱਚ ਚਰਚਾ ਇਹ ਆ ਵੀ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਦੇਸ਼ ਦੀ ਨੰਬਰ ਵਨ ਪਾਰਟੀ ਹੈ, ਤਿੰਨ ਵਾਰ ਸਰਕਾਰ ਦੇ ਵਿੱਚ ਤੁਸੀਂ ਤੀਜੀ ਟਰਮ ਦੇ ਵਿੱਚ ਹੈਗੇ, ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਿਆ, ਪਰ ਕਹਿੰਦੇ ਉਮੀਦਵਾਰ ਲੱਭਣ 'ਚ ਹਰ ਵਾਰ ਦਿੱਕਤ ਆਉਂਦੀ ਹੈ, ਜਾਂ ਤਾਂ ਉਮੀਦਵਾਰ ਲੱਭਦਾ ਨਹੀਂ, ਜੇ ਲੱਭਦਾ ਤਾਂ ਦੂਜੀ ਪਾਰਟੀ ਨੂੰ ਲਿਆਉਣਾ ਪੈਂਦਾ। ਜੇ ਐਡੀ ਪੁਰਾਣੀ ਪਾਰਟੀ ਹੈ ਤੇ ਪਾਰਟੀ ਦੇ ਵਰਕਰਾਂ ਵਿੱਚੋਂ ਕਿਉਂ ਨਹੀਂ ਲੀਡਰ ਉਤਪੰਨ ਕੀਤਾ ਜਾਂਦਾ?
ਬਈ ਸੁਣੋ, ਹੁਣ ਜਿਹੜੀ ਪਾਰਟੀ ਸੱਤਾ 'ਚ ਆ, ਜਿਹੜੇ ਜਿਹੜੇ ਵਿਰੋਧੀ ਗੱਲਾਂ ਕਰਦੇ ਆ, ਉਹ ਕੈਂਡੀਡੇਟ ਕਿੱਥੋਂ ਲੈ ਕੇ ਆਏ ਆ?
ਜੀ। ਜੀ।
ਜਿਹੜਾ ਕੈਂਡੀਡੇਟ ਦਿੱਤਾ ਤਿੰਨ ਸਾਲ ਪਹਿਲਾਂ ਤਾਂ ਉਹ ਆਮ ਆਦਮੀ ਪਾਰਟੀ ਦਾ ਮੈਂਬਰ ਵੀ ਨਹੀਂ ਸੀਗਾ।
ਜੀ।
ਲੁਧਿਆਣੇ ਨੂੰ ਛੇ ਐਮ ਐਲ ਏ ਦਿੱਤੇ ਤੇ ਛੇਆਂ ਚੋਂ ਕਿਹੜਾ ਆਮ ਆਦਮੀ ਪਾਰਟੀ ਦਾ ਮੈਂਬਰ ਸੀ ਇਲੈਕਸ਼ਨ ਤੋਂ ਪਹਿਲਾਂ?
ਹੂੰ ਜੀ। ਹੂੰ
ਠੀਕ ਹੈ ਨਾ? ਛੱਜ ਤਾਂ ਬੋਲੇ, ਛਾਨਣੀ ਕੀ ਬੋਲੇ, ਤੁਸੀਂ ਸਾਰੇ ਬਾਹਰੋਂ ਲੈ ਕੇ ਆਏ ਹੋ।
ਜੀ। ਜੀ।
ਸੋ ਇਹ ਜਿਹੜੀ ਪ੍ਰਕਿਰਿਆ, ਦੇਖੋ, ਅਸੀਂ ਚੁਣਾਵ 'ਚ ਜਾਣਾ, ਚੁਣਾਵ ਜਿੱਤਣਾ, ਜਨਤਾ ਦੀ ਜੋ ਆਵਾਜ਼ ਹੋਊਗੀ ਉਹਦੇ ਅਨੁਸਾਰ ਕੈਂਡੀਡੇਟ ਹੋਊਗਾ। ਲੇਕਿਨ ਇਸ ਵਾਰ ਅਸੀਂ ਸਾਡਾ ਪੂਰਾ ਇਸ ਗੱਲ ਤੇ ਪਾਰਟੀ ਦਾ ਧਿਆਨ ਕੰਸਟਰੇਟ ਆ ਵੀ ਇੱਥੋਂ ਪਾਰਟੀ ਦੇ ਕੈਡਰ ਦਾ, ਪਾਰਟੀ ਦਾ ਪੁਰਾਣਾ ਕੋਈ ਵੀ ਵਰਕਰ ਇੱਥੋਂ ਚੁਣਾਵ ਲੜੂਗਾ।
ਜੀ। ਧੀਮਾਨ ਸਾਹਿਬ, ਜਿਵੇਂ ਵੱਖ-ਵੱਖ ਨਾਮ ਸੰਭਾਵਿਤ ਉਮੀਦਵਾਰ ਦੇ ਚਰਚਾ ਵਿੱਚ ਨੇ, ਉੱਥੇ ਪਿਛਲੇ ਦੋ ਚਾਰ ਦਿਨ ਤੋਂ ਨਾ ਚਰਚਾ ਛਿੜੀ ਹੈ, ਜਿੱਥੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਹੋਰਾਂ ਦਾ ਨਾਮ ਚਰਚਾ 'ਚ ਆਇਆ, ਉੱਥੇ ਉਹਨਾਂ ਦੇ ਮਿਸਿਸ ਦਾ ਨਾਮ ਵੀ ਚਰਚਾ ਵੀ ਸ਼ਾਇਦ ਉਹ ਵੀ ਉਮੀਦਵਾਰ ਹੋ ਸਕਦੇ ਆ। ਕਿੰਨੀ ਕੁ ਸੱਚਾਈ ਇਹਦੇ ਵਿੱਚ, ਕਿੰਨਾ ਕੁ ਤੁਸੀਂ ਕਹਿ ਸਕਦੇ ਹੋ ਪੋਸੀਬਿਲਿਟੀ ਹੈਗੀ?
ਸਾਡੇ ਸਤਿਕਾਰਯੋਗ ਮੰਤਰੀ ਨੇ ਲੁਧਿਆਣੇ ਤੋਂ ਚੋਣ ਲੜੀ ਆ, ਠੀਕ ਹੈ ਨਾ?
ਜੀ।
ਤਿੰਨ ਵਾਰੀ ਲੁਧਿਆਣੇ ਤੋਂ ਤਿੰਨ ਵਾਰੀ ਮੈਂਬਰ ਲੋਕ ਸਭਾ ਚੁਣੇ ਗਏ ਨੇ, ਦੋ ਵਾਰ ਲੁਧਿਆਣਾ ਤੋਂ, ਇੱਕ ਵਾਰੀ ਅਨੰਦਪੁਰ ਸਾਹਿਬ ਤੋਂ, ਇੱਕ ਵੱਡਾ ਚਿਹਰਾ ਨੇ, ਕਿਉਂ ਨਹੀਂ ਹੋ ਸਕਦੇ?
ਜੀ। ਹੂੰ ਜੀ।
ਹੂੰ।
ਠੀਕ ਹੈ ਨਾ, ਉਹ ਵੀ ਹੋ ਸਕਦੇ ਆ।
ਨਹੀਂ, ਚਰਚਾ ਹੁੰਦੀ ਹੈ, ਕਦੇ ਚਰਚਾ ਹੋਈ ਹੈ ਇਸ ਵਾਰ ਟੌਪਿਕ ਤੇ?
ਦੇਖੋ, ਮੈਂ ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਮੈਂ ਤੁਹਾਨੂੰ ਕੀ ਕਹਿੰਦਾ, ਇਹ ਇੱਕ ਇਹੀ ਡਿਫਰੈਂਸ ਆ ਭਾਰਤੀ ਜਨਤਾ ਪਾਰਟੀ ਤੇ ਬਾਕੀ ਪਾਰਟੀਆਂ 'ਚ।
ਜੀ।
ਸਾਡੀ ਪਾਰਟੀ ਦਾ ਇੱਕ ਸਰਕਲ ਪ੍ਰਧਾਨ, ਇੱਕ ਮੰਡਲ ਪ੍ਰਧਾਨ ਵੀ ਕੈਂਡੀਡੇਟ ਹੋ ਸਕਦਾ ਔਰ ਇੱਕ ਕੇਂਦਰੀ ਮੰਤਰੀ ਵੀ ਹੋ ਸਕਦਾ, ਕੋਈ ਵੀ ਹੋ ਸਕਦਾ।
ਹੂੰ। ਜੀ। ਜੀ, ਨਹੀਂ, ਮੈਂ ਤਾਂ ਇਹ ਪੁੱਛ ਰਿਹਾ ਵੀ ਚਰਚਾ ਕਦੇ ਹੋਈ ਹੈ? ਤੁਸੀਂ ਜ਼ਿਲ੍ਹਾ ਪ੍ਰਧਾਨ, ਤੁਹਾਡੇ ਨਾਲ ਤਾਂ ਚਰਚਾ ਹੋਣੀ ਆ ਵੀ ਭਈ ਆ ਫਲਾਣੇ ਫਲਾਣੇ ਨਾਮ ਚਰਚਾ ਵਿੱਚ ਨੇ। ਚਰਚਾ ਕਦੇ ਛਿੜੀ ਹੈ ਬਿੱਟੂ ਸਾਹਿਬ ਦੀ ਜਾਂ ਉਹਨਾਂ ਦੇ ਮਿਸਿਸ ਦੀ?
ਜਿੰਨੇ ਵੀ ਤੁਸੀਂ ਬਾਈ ਸੋਸ਼ਲ ਮੀਡੀਆ, ਬਾਈ ਚੈਨਲਾਂ ਦੇ ਜਾਂ ਆਪਣੀ ਅਪਰੋਚ ਨਾਲ ਨਾਮ ਆਉਂਦੇ ਨੇ, ਅਸੀਂ ਸਾਰਿਆਂ ਦੀ ਚਰਚਾ ਕਰਦੇ ਹਾਂ।
ਸਾਰੇ ਚਰਚਾ ਕਰਦੇ ਜੀ। ਧੀਮਾਨ ਸਾਹਿਬ, ਗੱਲ ਕੀਤੀ ਜਾਵੇ ਲੋਕ ਸਭਾ ਚੋਣਾਂ ਵਿੱਚ ਪੰਤਾਲੀ ਹਜ਼ਾਰ ਵੋਟ ਵੋਟ ਪੈਂਦੀ ਹੈ। ਇਸ ਵਾਰ ਕੀ ਲੱਗਦਾ ਵੀ ਉਹ ਪੰਤਾਲੀ ਹਜ਼ਾਰ ਵੋਟ ਜਿਹੜੀ ਹੈ ਉਸ ਤੋਂ ਵਧਾਉਂਗੇ ਜਾਂ ਜਿਸ ਤਰ੍ਹਾਂ ਦਾ ਮਾਹੌਲ ਬਣਦਾ ਪਿਆ ਜਿੱਤ ਵੱਲ ਜਾਓਗੇ ਜਾਂ ਆਪਣੀ ਵੋਟ ਬੈਂਕ ਨੂੰ ਸਥਿਰ ਰੱਖੋਗੇ ਉੱਥੇ?
ਦੇਖੋ, ਤਿੰਨ ਪਾਰਟੀਆਂ ਨੇ ਆਪਣੇ ਕੈਂਡੀਡੇਟ ਅਨਾਉਂਸ ਕਰਤੇ, ਉਹ ਵਿਚਰ ਰਹੇ ਨੇ।
ਜੀ। ਹੂੰ।
ਅੱਜ ਵੀ ਲੋਕ ਕਿਸ ਦਾ ਇੰਤਜ਼ਾਰ ਕਰ ਰਹੇ ਨੇ?
ਹੂੰ।
ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਾ, ਭਾਰਤੀ ਜਨਤਾ ਪਾਰਟੀ ਦਾ।
ਜੀ। ਹੂੰ।
ਉਹ ਕਿਉਂ ਕਰ ਰਹੇ ਨੇ?
ਜੀ।
ਕਿਉਂਕਿ ਲੋਕਾਂ ਦਾ ਮਨ ਜੁੜਿਆ ਹੋਇਆ ਪੰਜਾਬ 'ਚ ਬਦਲਾਵ ਦੇ ਲਈ, ਆਉਣ ਵਾਲੀ ਜਿਹੜੀ ਅਗਲੀ ਸਮਾਂ ਉਹਦੇ ਲਈ ਉਹ ਚਾਹੁੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਆਵੇ, ਤਾਂ ਜੋ ਜੋ ਪੰਜਾਬ ਦਾ ਬੇੜਾ ਗਰਕ ਹੋਇਆ ਇਹਨਾਂ ਲੋਕਾਂ ਨੇ ਪਿਛਲੇ ਪੰਜ ਸਾਲ ਕਾਂਗਰਸ ਵੱਲੋਂ, ਤਿੰਨ ਸਾਲ ਹੋ ਗਏ ਇਹਨਾਂ ਵੱਲੋਂ, ਜਿੰਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਹਰ ਸਤਰ ਦੇ ਉੱਤੇ ਪੰਜਾਬ ਦੇ ਲੋਕਾਂ ਦਾ ਘਾਣ ਕੀਤਾ, ਕਮ ਸੇ ਕਮ ਲੋਕ ਉਹ ਤੋਂ ਆਪਣਾ ਛੁਟਕਾਰਾ ਚਾਹੁੰਦੇ ਨੇ, ਉਹ ਇੰਤਜ਼ਾਰ ਕਰ ਰਹੇ ਨੇ।
ਜੀ। ਜੀ।
ਸੋ ਇਸ ਕਰਕੇ ਬਦਲਾਅ ਬੜਾ ਜ਼ਰੂਰੀ ਹੈ।
ਜੀ। ਧੀਮਾਨ ਸਾਹਿਬ, ਕੱਲ੍ਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਚੋਣ ਦਫ਼ਤਰ ਉਦਘਾਟਨ ਹੋਇਆ, ਉੱਥੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਪਹੁੰਚੇ ਨੇ। ਉਹਨਾਂ ਕਿਹਾ ਗਿਆ ਵੀ ਸਾਡੇ ਵਰਕਰ ਬੜੀ ਤਨਦੇਹੀ ਨਾਲ ਕੰਮ ਕਰ ਰਹੇ ਨੇ, ਘਰ ਘਰ ਜਾ ਕੇ ਵੋਟਾਂ ਚੈੱਕ ਕਰ ਰਹੇ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਰਿਕਾਰਡ ਇਹ ਰਿਹਾ ਉਹ ਵੋਟਾਂ ਦੇ ਵਿੱਚ ਹੇਰਫੇਰ ਬੜੀ ਸੋਹਣੇ ਤਰੀਕੇ ਨਾਲ ਕਰਦੇ ਨੇ। ਕੀ ਕਹੋਗੇ ਇਹਨਾਂ ਦੋਸ਼ਾਂ ਉੱਤੇ?
ਇੱਕ ਨਾ ਮੈਨੂੰ ਗੱਲ ਯਾਦ ਆ ਗਈ, ਅਟਲ ਬਿਹਾਰੀ ਵਾਜਪਾਈ ਜੀ ਬੋਲਦੇ ਹੁੰਦੇ ਸੀਗੇ ਕਿ ਪਹਿਲਾਂ ਨਾ ਜਿਹੜੇ ਲੋਕ ਸਮਾਜ ਵਿਰੋਧੀ ਹੁੰਦੇ ਸੀ ਜਾਂ ਸਮਾਜ ਦੇ ਉਲਟ ਹੁੰਦੇ ਸੀ ਨਾ, ਉਹ ਪਹਿਲਾਂ ਨਾ ਪੋਲੀਟੀਕਲ ਲੋਕਾਂ ਕੋਲ ਜਾਂ ਹੋਰ ਜਾਂਦੇ ਹੁੰਦੇ ਸੀ ਮਦਦ ਲੈਣ ਦੇ ਲਈ,
ਜੀ। ਹੂੰ।
ਠੀਕ ਹੈ ਨਾ।
ਜੀ।
ਅਤੇ ਫਿਰ ਕਹਿੰਦੇ ਸਮਾਂ ਬਦਲਿਆ,
ਹੂੰ।
ਪੋਲੀਟੀਕਲ ਲੋਕ ਉਹਨਾਂ ਕੋਲ ਮਦਦ ਲੈਣ ਲਈ ਜਾਣ ਲੱਗ ਗਏ,
ਹੂੰ।
ਅਤੇ ਉਸ ਤੋਂ ਬਾਅਦ ਇੰਨਾ ਕੁ ਸਮਾਂ ਬਦਲ ਗਿਆ ਵੀ ਅੱਜ ਉਹਨਾਂ ਨੇ ਸੋਚਿਆ ਵੀ ਅਸੀਂ ਮਦਦ ਕਿਉਂ ਦੇ, ਅਸੀਂ ਉਹ ਕਿਉਂ ਨਹੀਂ ਬਣ ਜਾਂਦੇ, ਅਤੇ ਉਹ ਆਪ ਚੁਣ ਕੇ ਆਉਣ ਲੱਗ ਗਏ।
ਹੂੰ। ਜੀ।
ਸਮਝੇ ਨਹੀਂ ਗੱਲ ਨੂੰ? ਇਹ ਜਿਹੜਾ ਸਾਰਾ ਚਿਹਰਾ ਮੋਹਰਾ ਦਿਖਾ ਰਹੇ ਆ ਨਾ, ਇਹ ਉਹ ਪਾਰਟੀਆਂ ਆਪਣਾ ਦਿਖਾ ਰਹੀਆਂ ਨੇ।
ਹੂੰ।
ਇਹਨਾਂ ਨੇ ਜਿੰਨੇ ਵੀ ਕੈਂਡੀਡੇਟ ਦਿੰਦੇ ਨੇ ਜਾਂ ਹੋਰ ਦਿੰਦੇ ਨੇ, ਇਹਨਾਂ ਦਾ ਸਮਾਜ ਦੇ ਵਿੱਚ ਚਰਿੱਤਰ ਚਿੰਤਨ ਦਾ ਮੁਲਿਆਂਕਣ ਕਰਨ ਵੀ ਤੁਸੀਂ ਕਿੱਥੋਂ ਕਿੱਥੋਂ ਫੜ ਕੇ ਲਿਆਉਂਦੇ ਹੋ।
ਹੂੰ। ਹੂੰ।
ਭਾਰਤੀ ਜਨਤਾ ਪਾਰਟੀ ਸਮਾਜ ਨਾਲ ਜੁੜੇ ਬੰਦੇ ਨੂੰ ਅੱਗੇ ਲੈ ਕੇ ਆਉਂਦੀ ਆ।
ਹੂੰ।
ਸਾਨੂੰ ਜਿੰਨਾ ਕੋਈ ਵੋਟਰ ਆ ਥੱਲੇ ਤੋਂ ਲੈ ਕੇ ਉੱਪਰ ਤੱਕ ਦਾ, ਅਸੀਂ ਉਹਦੇ ਵਿੱਚ ਅੱਜ ਤੁਸੀਂ ਪੜ੍ਹਿਆ ਹੋਣਾ ਇਲੈਕਸ਼ਨ ਕਮਿਸ਼ਨ ਵੱਲੋਂ ਰੀਸੈਂਟਲੀ ਕੀ ਹਦਾਇਤਾਂ ਆਈਆਂ ਕਿ ਹਰ ਵੋਟ ਨੂੰ ਆਧਾਰ ਕਾਰਡ ਨਾਲ ਅਸੀਂ ਲਿੰਕ ਕਰਨਾ, ਤਾਂ ਉਹਦਾ ਵਿਰੋਧ ਕੌਣ ਕਰ ਰਿਹਾ?
ਜੀ। ਬਿਲਕੁਲ। ਹੂੰ ਜੀ।
ਕਿਉਂ ਕਰ ਰਿਹਾ?
ਹੂੰ
ਆਧਾਰ ਕਾਰਡ ਨਾਲ ਲਿੰਕ ਹੋਏਗਾ ਤਾਂ ਕਮ ਸੇ ਕਮ ਪਤਾ ਹੋਊਗਾ ਵੀ ਇਸ ਆਧਾਰ ਕਾਰਡ ਤੇ ਇਹ ਵੋਟ ਬਣੀ ਹੋਈ ਆ।
ਹੂੰ
ਅੱਜ ਸਾਰੇ ਉਹਦਾ ਵਿਰੋਧ ਕਰ ਰਹੇ ਨੇ, ਕਈ ਪਾਰਟੀਆਂ ਕਰ ਰਹੀਆਂ ਨੇ, ਬੜੀ ਵਾਰੀ ਉਹ ਮੁੱਦਾ ਚੱਕਿਆ। ਉਹਦਾ ਮਤਲਬ ਹੀ ਇਹ ਸੀ ਕਿ ਜਿਹੜੇ ਲੋਕਾਂ ਨੇ ਇਦਾਂ ਦੇ ਕੰਮ ਕੀਤੇ ਹੋਏ ਨੇ, ਉਹਨਾਂ ਨੂੰ ਉਸ ਗੱਲ ਦੀ ਟੈਨਸ਼ਨ ਪੈ ਗਈ ਵੀ ਇਹ ਸਾਡੀਆਂ ਤਾਂ ਵੋਟਾਂ, ਇਹਨਾਂ ਦਾ ਬਣਨਾ ਕੀ ਆ।
ਜੀ। ਹੂੰ
ਠੀਕ ਹੈ ਨਾ? ਅੱਜ ਵੀ ਲੁਧਿਆਣੇ 'ਚ ਇਹਨਾਂ ਲੋਕਾਂ ਨੇ ਬਹੁਤ ਸਾਰੀਆਂ ਵੋਟਾਂ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਬਿਊਰੋਕਰੇਟਸ ਨੂੰ ਵੀ ਇਹ ਚੇਤਾਵਨੀ ਦਿੰਦਾ ਵੀ ਤੁਸੀਂ ਕਾਰਪੋਰੇਸ਼ਨ 'ਚ ਬੜਾ ਕੁਝ ਕਰ ਲਿਆ, ਪਰ ਹੁਣ ਚੱਲਣਾ ਨਹੀਂ।
ਹੂੰ ਜੀ। ਹੂੰ ਜੀ।
ਨਾ ਅਸੀਂ ਵੋਟ ਕੋਈ ਇਸ ਤਰ੍ਹਾਂ ਦੀ ਡੁਪਲੀਕੇਟ ਕਦੇ ਭਾਰਤੀ ਜਨਤਾ ਪਾਰਟੀ ਨੇ ਬਣਾਈ ਆ, ਨਾ ਅਸੀਂ ਬਣਨ ਦੇਣੀ ਆ, ਨਾ ਅਸੀਂ ਭੁਗਤਣ ਦੇਣੀ ਆ।
ਜੀ। ਵੈਸਟ ਲੁਧਿਆਣੇ ਦੀ ਗੱਲ ਕੀਤੀ ਜਾਵੇ ਤਾਂ ਸੈਂਟਰ ਸਕੀਮ ਜਿਹੜੀ ਸਮਾਰਟ ਸਿਟੀ ਸਕੀਮ ਆ, ਉਹਦਾ ਬਹੁਤ ਪੈਸਾ ਆਇਆ। ਕਾਂਗਰਸ ਪਾਰਟੀ ਜਿੱਥੇ ਕਲੇਮ ਕਰਦੀ ਵੀ ਅਸੀਂ ਵੱਖ-ਵੱਖ ਪ੍ਰੋਜੈਕਟ ਲੈ ਕੇ ਆਏ ਹਾਂ, ਉੱਥੇ ਆਮ ਆਦਮੀ ਪਾਰਟੀ ਵੱਲੋਂ ਵੀ ਹਲਵਾਰਾ ਏਅਰਪੋਰਟ ਦੀ ਗੱਲ ਕੀਤੀ ਜਾ ਰਹੀ ਹੈ, ਰੇਲਵੇ ਸਟੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਹਲਕਾ ਵੈਸਟ 'ਤੇ ਚੱਲ ਰਹੇ ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾ ਰਹੀ ਹੈ। ਭਾਰਤੀ ਜਨਤਾ ਪਾਰਟੀ ਇਸ ਮੁੱਦੇ 'ਤੇ ਕੀ ਕਹੇਗੀ?
ਜਿੰਨੇ ਪ੍ਰੋਜੈਕਟਾਂ ਦੀਆਂ ਗੱਲਾਂ ਕਰਦੇ ਨੇ,
ਜੀ।
ਇਹ ਸਾਰੇ ਪ੍ਰੋਜੈਕਟ ਸੈਂਟਰ ਗੌਰਮੈਂਟ ਦੇ। ਮਾਨਯਵਰ ਅਰੋੜਾ ਜੀ ਤਿੰਨ ਸਾਲ ਤੋਂ ਮੈਂਬਰ ਰਾਜ ਸਭਾ ਨੇ।
ਹੂੰ
ਸੈਂਟਰ ਜਿਹੜਾ ਤੁਹਾਡਾ ਵੈਸਟ ਹਲਕਾ, ਇਹਦੇ ਲਈ ਕਿੰਨੇ ਪੈਸੇ ਪੰਜਾਬ ਸਰਕਾਰ ਵੱਲੋਂ ਇਹਦੀ ਡਿਵੈਲਪਮੈਂਟ ਲਈ ਲੱਗੇ ਨੇ,
ਹੂੰ
ਤੁਸੀਂ ਉਹ ਦੱਸੋ ਨਾ ਜੀ।
ਜੀ।
ਕੇਂਦਰ ਵੱਲੋਂ ਹਜ਼ਾਰ ਕਰੋੜ ਰੁਪਈਆ ਜੇ ਆਇਆ, ਸਮਾਰਟ ਸਿਟੀ ਦਾ ਸੱਤ ਸੌ ਵੈਸਟ 'ਚ ਲੱਗਿਆ, ਤੁਸੀਂ ਉਹ ਵੀ ਗਿਣੀ ਜਾਂਦੇ ਹੋ। ਅੱਜ ਵੀ ਉਹਨਾਂ ਦੇ ਪੈਸਿਆਂ ਦੇ ਸਕੂਲਾਂ ਦੇ ਜੋ ਉਦਘਾਟਨ ਕਰ ਰਹੇ ਹੋ, ਬਾਥਰੂਮਾਂ ਤੱਕ ਦੇ, ਬਾਊਂਡਰੀ ਵਾਲ ਦੇ, ਠੀਕ ਹੈ ਨਾ? ਰੀਸੈਂਟਲੀ ਖਬਰ ਵੀ ਅੱਜ ਲੱਗੀ ਕਿਸੇ ਚੈਨਲ ਤੋਂ ਵੀ ਇੱਕ ਬਾਥਰੂਮ ਦਾ ਉਦਘਾਟਨ ਕਰਿਆ, ਉੱਥੇ ਸੀਟਾਂ ਫਿੱਟ ਨਹੀਂ ਸੀਗੀਆਂ।
ਹੂੰ
ਪਰ ਇੰਨੀ ਕਾਹਲੀ ਇਹਨਾਂ ਲੋਕਾਂ ਨੂੰ ਪਈ ਹੋਈ ਆ। ਰੇਲਵੇ ਸਟੇਸ਼ਨ ਦਾ ਉਦਘਾਟਨ ਹੋਇਆ ਲੁਧਿਆਣੇ ਦਾ, ਇਕੱਲੇ ਦਾ ਨਹੀਂ ਹੋਇਆ।
ਜੀ। ਹੂੰ
ਤੀਹ ਹਜ਼ਾਰ ਕਰੋੜ ਰੁਪਈਆ ਦੇਸ਼ ਭਰ ਦੇ ਵਿੱਚ ਅਲੱਗ-ਅਲੱਗ ਪੰਜ ਸੌ ਦੇ ਲਗਭਗ ਰੇਲਵੇ ਸਟੇਸ਼ਨਾਂ ਦਾ ਨਵੀਨੀਕਰਨ ਹੋਇਆ।
ਜੀ।
ਤੀਹ ਹਜ਼ਾਰ ਕਰੋੜ ਰੁਪਏ ਦਾ ਬਜਟ ਸੀ, ਜਿਹ 'ਚ ਇਕੱਲਾ ਲੁਧਿਆਣੇ ਦੇ ਰੇਲਵੇ ਸਟੇਸ਼ਨ ਦਾ ਚਾਰ ਸੌ ਸੱਠ ਕਰੋੜ ਰੁਪਏ ਦਾ ਬਜਟ ਸੀ।
ਹੂੰ ਜੀ। ਇਹੀ ਗੱਲਾਂ ਨੇ ਅੱਜ ਕਾਂਗਰਸ ਪਾਰਟੀ ਵੀ ਉਮੀਦਵਾਰ ਆਪਣੀ ਗੱਲ ਕਰ ਰਹੀ ਆ, ਆਮ ਆਦਮੀ ਪਾਰਟੀ ਦੇ ਉਮੀਦਵਾਰ ਆਪਣੀ ਗੱਲ ਕਰ ਰਿਹਾ। ਗੱਲ ਤਾਂ ਗੱਲ ਰੱਖਣ ਦੀ ਹੈ ਨਾ, ਜਦੋਂ ਤੱਕ ਤੁਹਾਡਾ ਉਮੀਦਵਾਰ ਆਉਣਾ ਹੈ ਉਦੋਂ ਤੱਕ ਤਾਂ ਗੱਲਾਂ ਕਿੱਥੇ ਦੇ ਕਿੱਥੇ ਪਹੁੰਚ ਜਾਣੀਆਂ ਨੇ।
ਨਹੀਂ, ਗੱਲਾਂ ਜਨਤਾ ਸਭ ਕੁਝ ਜਾਣਦੀ ਆ ਮਿੱਤਰਾ, ਲੋਕਾਂ ਨੂੰ ਪਤਾ ਨਾ ਵੀ ਇਹ ਜਿਹੜੇ ਕੰਮ ਹੋਏ ਆ।
ਹੂੰ ਜੀ। ਹੂੰ
ਐਲੀਵੇਟਰ ਰੋਡ ਆ ਫਿਰੋਜ਼ਪੁਰ ਰੋਡ ਤੇ, ਆਊਟਰ ਬਾਈਪਾਸ ਦੀ ਗੱਲ ਕਰਦੇ ਆ, ਉਹਦਾ ਉਦਘਾਟਨ ਦੋ ਹਜ਼ਾਰ ਸਤਾਰਾਂ 'ਚ ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਨਿਤਿਨ ਗਡਕਰੀ ਜੀ ਲੁਧਿਆਣੇ ਕਰਕੇ ਗਏ ਸੀਗੇ।
ਜੀ। ਹੂੰ ਬਿਲਕੁਲ। ਹੂੰ
ਇਹ ਕਿੱਥੇ ਸੀ ਮੈਂਬਰ ਰਾਜ ਸਭਾ ਜੀ ਜਾਂ ਭਗਵੰਤ ਮਾਨ ਜੀ ਜਾਂ ਕੇਜਰੀਵਾਲ ਸਾਹਿਬ ਉਦੋਂ?
ਹੂੰ
ਜਿਹਦਾ ਇਹ ਕਹਿੰਦੇ ਅਸੀਂ ਬਣਵਾਤਾ।
ਜੀ।
ਹਲਵਾਰਾ ਏਅਰਪੋਰਟ ਦਾ ਕਿੰਨੇ ਸਾਲ ਪਹਿਲਾਂ ਇਹਦਾ ਉਦਘਾਟਨ ਹੋਇਆ ਹੋਇਆ ਵੀ ਇਹਦਾ ਇੱਥੇ ਹਲਵਾਰਾ ਇਹ ਬਣਨਾ।
ਹੂੰ ਹੂੰ
ਅਗਰ ਤੁਸੀਂ ਬਤੌਰ ਮੈਂਬਰ ਰਾਜ ਸਭਾ ਕੋਈ ਲੁਧਿਆਣੇ ਦੇ ਕਿਸੇ ਕੰਮ ਦੀ ਡਿਵੈਲਪਮੈਂਟ ਦੀ ਕੋਈ ਲੈ ਕੇ ਕਿਸੇ ਮੰਤਰੀ ਕੋਲ ਜਾਂਦੇ ਹੋ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਬਣਾਤਾ।
ਹੂੰ ਹੂੰ ਹੂੰ
ਉਹ ਤੁਹਾਡਾ ਉਹ ਤੁਹਾਡੀ ਡਿਊਟੀ ਆ, ਲੋਕਾਂ ਦੇ ਪ੍ਰਤੀ ਤੁਹਾਡੀ ਜਵਾਬਦੇਹੀ ਆ, ਤੁਹਾਨੂੰ ਜਾਣਾ ਚਾਹੀਦਾ।
ਜੀ। ਜੀ।
ਵੀ ਉਹੀ ਤਾਂ ਅਸੀਂ ਸਵਾਲ ਬਾਰ-ਬਾਰ ਕਰਦੇ ਹਾਂ ਵੀ ਤਿੰਨ ਸਾਲਾਂ ਦੇ ਵਿੱਚ ਤੁਸੀਂ ਦੱਸੋ ਨਾ, ਅਰੇ ਲੁਧਿਆਣੇ 'ਚ ਤੁਹਾਡਾ ਦਫ਼ਤਰ ਨਹੀਂ, ਤੁਸੀਂ ਲੁਧਿਆਣੇ 'ਚ ਆਪਣਾ ਘਰ ਨਹੀਂ ਬਣਾਇਆ, ਤੁਸੀਂ ਮੈਂਬਰ ਸਭਾ ਰਾਜ ਸਭਾ ਲੁਧਿਆਣੇ ਤੋਂ, ਠੀਕ ਹੈ ਨਾ, ਇਹ ਤਾਂ ਲੁਧਿਆਣੇ ਦਾ ਦੁਰਭਾਗ ਆ।
ਜੀ। ਜੀ। ਹੂੰ
ਇਹੀ ਕੰਮ ਕਾਂਗਰਸ ਨੇ ਕੀਤਾ, ਠੀਕ ਹੈ ਨਾ। ਉਹਨਾਂ ਦੇ ਐਮ ਪੀ ਸਾਹਿਬ ਉਹਨਾਂ ਨੂੰ ਉਹਨਾਂ ਦਾ ਲੁਧਿਆਣੇ 'ਚੋਂ ਕਹਿੰਦੇ ਸੀ ਮੈਂ ਤਾਂ ਇੱਕ ਘਰ ਮੇਰਾ ਇੱਥੇ ਹੋਊਗਾ, ਇੱਕ ਉੱਥੇ ਹੋਊਗਾ, ਇੱਕ ਉੱਥੇ ਹੋਊਗਾ। ਅੱਜ ਕਿੱਥੇ ਆ ਭਾਈ ਸਾਹਿਬ?
ਜੀ।
ਇਹ ਕਰਨੀ ਔਰ ਕਥਨੀ ਦਾ ਬੜਾ ਵੱਡਾ ਅੰਤਰ ਨਜ਼ਰ ਆ ਰਿਹਾ।
ਜੀ। ਆਖਰੀ ਸਵਾਲ ਲਵਾਂਗੇ ਤੁਹਾਡਾ। ਪਿਛਲੇ ਦਿਨੀ ਬਿਆਨ ਸੁਣਿਆ ਸੀ ਵੀ ਅਗਲੇ ਹਫਤੇ ਉਮੀਦਵਾਰ ਦਾ ਐਲਾਨ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਹਫਤਾ ਚੱਲ ਗਿਆ ਤੇ ਸੋਮਵਾਰ ਦਾ ਦਿਨ ਹੈ, ਕਿਹੜੇ ਦਿਨ ਐਲਾਨ ਹੋ ਜਾਊਗਾ?
ਇਸੇ ਹਫਤੇ 'ਚ ਹੋ ਜਾਏਗਾ ਜੀ, ਬੜੀ ਆਸ ਆ ਵੀ ਇਸ ਹਫਤੇ ਤੁਹਾਨੂੰ ਕੈਂਡੀਡੇਟ ਦੇ ਦਾਂਗੇ, ਵਧੀਆ ਚਿਹਰਾ ਦੇਵਾਂਗੇ।
ਹੋ ਜਾਏਗਾ ਜੀ। Thank you, thank you. ਤਾਂ ਤੁਸੀਂ ਸੁਣਿਆ ਰਜਨੀਸ਼ ਧੀਮਾਨ ਜਿਹੜੇ ਜ਼ਿਲ੍ਹਾ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ, ਗੱਲ ਕਰਦੇ ਨੇ ਕਿ ਵਿਕਾਸ ਦੀ ਗੱਲ ਵੀ ਜਿਹੜੇ ਪ੍ਰੋਜੈਕਟਾਂ ਦੀ ਗੱਲ ਆਮ ਆਦਮੀ ਪਾਰਟੀ ਜਾਂ ਕਾਂਗਰਸ ਪਾਰਟੀ ਕਰਦੀ ਨਜ਼ਰ ਆ ਰਹੀ ਹੈ, ਉਹ ਸਾਰੇ ਪ੍ਰੋਜੈਕਟ ਸੈਂਟਰ ਸਰਕਾਰ ਦੇ ਦਿੱਤੇ ਹੋਏ ਨੇ। ਜਿਹਦਾ ਰੇਲਵੇ ਸਟੇਸ਼ਨ ਦੀ ਖਾਸ ਤੌਰ ਤੇ ਜ਼ਿਕਰ ਕਰਦੇ ਨੇ, ਰੇਲਵੇ ਸਟੇਸ਼ਨ ਜਿਸ ਦਿਨ ਉਦਘਾਟਨ ਹੋਇਆ ਇਕੱਲਾ ਲੁਧਿਆਣੇ ਦਾ ਨਹੀਂ ਹੋਇਆ, ਹੋਰ ਵੱਖ-ਵੱਖ ਸ਼ਹਿਰਾਂ ਦੇ ਪੰਜ ਸੌ ਦੇ ਕਰੀਬ ਰੇਲਵੇ ਸਟੇਸ਼ਨਾਂ ਦਾ ਉਦਘਾਟਨ ਹੋਇਆ ਸੀ। ਤੇ ਕਲੇਮ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਕਰਦੇ ਨੇ ਵੀ ਜਿਹੜੇ ਪ੍ਰੋਜੈਕਟਾਂ ਦੀ ਗੱਲ ਵਿਰੋਧੀ ਪਾਰਟੀ ਕਰਦੇ, ਉਹ ਪ੍ਰੋਜੈਕਟ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਸ਼ੁਰੂ ਕੀਤੇ ਗਏ। ਜਿੱਥੋਂ ਤੱਕ ਉਮੀਦਵਾਰ ਦੀ ਗੱਲ ਹੈ, ਰਵਨੀਤ ਸਿੰਘ ਬਿੱਟੂ ਜਾਂ ਉਹਨਾਂ ਦੇ ਧਰਮ ਪਤਨੀ ਦੇ ਉਮੀਦਵਾਰ ਹੋਣ ਦੀ ਸੰਭਾਵਨਾ ਦੇ ਉੱਤੇ ਨਾ ਤਾਂ ਨਹੀਂ ਕੀਤੀ, ਕਹਿੰਦੇ ਸੰਭਵ ਹੈ ਕੁਝ ਵੀ ਹੋ ਸਕਦਾ ਰਾਜਨੀਤੀ ਵਿੱਚ ਤੇ ਇਸ ਹਫਤੇ ਉਮੀਦਵਾਰ ਦਾ ਐਲਾਨ ਵੀ ਹੋ ਜਾਏਗਾ। ਮੈਂ ਇੰਦਰਪਾਲ ਸਿੰਘ ਤੁੰਨਾ, ਦੇਖਦੇ ਹੋ ਦੇਖਦੇ ਹੋ The Punjabi Khabran। ਸਤਿ ਸ਼੍ਰੀ ਅਕਾਲ।